ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇੱਕ ਇੱਕ ਚੀਜ਼ ਬਣਾਈ, ਬੰਦੇ ਨੂੰ ਦੁੱਖ ਲੱਗਦਾ ਹੈ।
ਅਸੀਂ 10 ਮਿੰਟ ਪਹਿਲਾਂ ਹੀ ਨੀਚੇ ਦੇ ਉੱਪਰੋਂ ਬ੍ਰਦਰ ਆਇਆ ਸੀਗਾ, ਕੁਛ ਵੀ ਨਹੀਂ ਸੀਗਾ। 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜਿਹੀ ਆ ਰਹੀ, ਉੱਪਰ ਆ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ।
2 ਦਿਨ ਨੀਂਦ ਨਹੀਂ ਆਈ, ਅੱਖ ਝਪਕਾਉਂਦੇ ਆਪਣਾ ਘਰ ਸਭ ਕੁਝ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ।
ਜਦੋਂ ਬਾਹਰੋਂ ਦੇਖਿਆ, ਇੱਥੋਂ ਦੀ ਇੰਨੇ ਭਾਂਬੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੌਬਤ ਨਹੀਂ ਸੀ ਕਿ ਅਸੀਂ ਕੁਝ ਸੰਭਾਲ ਲਈਏ, ਸਭ ਕੁਝ ਖਿੱਚ ਵੀ ਲਈਏ।
ਸਿਲੰਡਰ, ਜਨਰੇਟਰ ਸਾਰਾ ਕੁਛ ਅੰਦਰ ਸੀਗਾ।
KHANNA ਖੁਰਦ ਰੋਡ ਸਥਿਤ ਸਿੰਘ ਐਵਨਿਊ ਵਿੱਚ ਦੇਰ ਰਾਤ ਇੱਕ ਘਰ 'ਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਜ਼ਬਰਦਸਤ ਸੀ ਕਿ ਦੇਖਦੇ ਹੀ ਦੇਖਦੇ ਘਰ ਦੇ ਉੱਪਰਲੇ ਕਮਰੇ ਵਿੱਚ ਪੂਰੀ ਤਰ੍ਹਾਂ ਫੈਲ ਗਈ। ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਨੇ। ਅੱਗ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ 2 ਦੀ ਪੁਲਿਸ ਅਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਅਤੇ ਕਰੀਬ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਘਰ ਦੀ ਮਾਲਕਣ ਕਿਰਨ ਨੇ ਭਰੇ ਮਨ ਨਾਲ ਰੋਂਦਿਆਂ ਦੱਸਿਆ ਕਿ ਉਹ ਘਰ 'ਚ ਬੁਟੀਕ ਦਾ ਕੰਮ ਕਰਦੀ ਸੀ ਅਤੇ ਦਿਨ ਰਾਤ ਮਿਹਨਤ ਕਰਕੇ ਸੂਈਆਂ ਮਾਰ-ਮਾਰ ਕੇ ਉਸ ਨੂੰ ਬਣਾਇਆ ਸੀ, ਪਰ ਇਸ ਅੱਗ ਨੇ ਉਸ ਦਾ ਸਭ ਕੁਝ ਖਤਮ ਕਰ ਦਿੱਤਾ। ਇਸ ਅਗਨੀ ਦੀ ਘਟਨਾ 'ਚ ਉਹਨਾਂ ਦੇ ਘਰ 'ਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਉਹਨਾਂ ਦੇ ਦੱਸਣ ਮੁਤਾਬਿਕ ਘਰ 'ਚ ਪਿਆ ਕੈਸ਼, ਗੋਲਡ ਅਤੇ ਹੋਰ ਜ਼ਰੂਰੀ ਦਸਤਾਵੇਜ਼ ਸੜ ਕੇ ਸਵਾਹ ਹੋ ਚੁੱਕੇ ਨੇ। ਉਸਨੇ ਦੱਸਿਆ ਕਿ ਦੇਰ ਰਾਤ ਨੂੰ ਬੇਟਾ ਹੇਠਲੇ ਕਮਰੇ 'ਚ ਆਇਆ ਅਤੇ ਕੁਝ ਹੀ ਸਮੇਂ ਬਾਅਦ ਦੇਖਿਆ ਤਾਂ ਘਰ ਨੂੰ ਅੱਗ ਲੱਗੀ ਹੋਈ ਸੀ। ਇਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕਰਕੇ ਬੁਲਾਇਆ ਗਿਆ। ਫਾਇਰ ਬ੍ਰਿਗੇਡ ਅਫਸਰ ਦਮਨਦੀਪ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਸਾਨੂੰ ਸੂਚਨਾ ਮਿਲੀ, ਅਸੀਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਅਗਨੀ ਦੀ ਘਟਨਾ 'ਚ ਇਸ ਪਰਿਵਾਰ ਦਾ ਕਰੀਬ 5 ਤੋਂ 6 ਲੱਖ ਰੁਪਏ ਦਾ ਨੁਕਸਾਨ ਦਾ ਅਨੁਮਾਨ ਲਗਾਇਆ ਜਾ ਰਿਹਾ।
ਲੱਗਦਾ ਦੇਖਦੀ ਆ ਕੇ, ਸਵੇਰੇ ਵੀ ਆ ਕੇ ਮੈਂ 2 ਘੰਟੇ ਇੱਥੇ ਬੈਠੀ ਰਹੀ। ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇੱਕ ਇੱਕ ਚੀਜ਼ ਬਣਾਈ, ਬੰਦੇ ਨੂੰ ਦੁੱਖ ਲੱਗਦਾ ਹੈਗਾ ਕਿ ਇੱਦਾਂ ਦਾ ਹੋ ਜਾਊਗਾ ਕਿ 10 ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਇੱਦਾਂ ਇੰਨਾ ਕੁਝ ਹੋ ਗਿਆ। ਸਮਝ ਹੀ ਨਹੀਂ ਆਉਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀਦਾ ਤੇ ਅੱਜ ਆਪਣੇ ਘਰ 'ਚ ਸਭ ਕੁਝ ਬੀਤਿਆ। 2 ਦਿਨ ਨੀਂਦ ਨਹੀਂ ਆਈ, ਅੱਖ ਝਪਕਾਉਂਦੇ ਆਪਣਾ ਘਰ ਸਭ ਕੁਝ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ।
ਪਤਾ ਕਿੰਨੇ ਕੁ ਵਜੇ ਹੋਇਆ ਇਹ?
ਕਿ 11:30 ਤੱਕ ਮਤਲਬ ਸਭ ਕੁਝ ਅੱਗ ਲੱਗੀ ਸੀ।
ਇਹ 11:30 ਵਜੇ ਦੀ ਗੱਲ ਆ।
11:30 ਵਜੇ ਉੱਪਰ ਬੇਟਾ ਆਇਆ ਹੋ ਕੇ, ਮੈਂ ਫੋਨ ਕੀਤਾ ਰਿਕਾਰਡਿੰਗ, ਕਹਿੰਦਾ ਮੰਮਾ ਮੈਂ ਨੀਚੇ ਸੋਣਾ।
10 ਮਿੰਟ ਪਹਿਲਾਂ ਹੀ ਆਏ ਸੀਗੇ।
10 ਮਿੰਟ ਪਹਿਲੇ ਆਇਆ, ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਕੁੰਡਾ ਲਗਾ ਕੇ ਆ ਗਿਆ। ਸਭ ਕੁਝ ਠੀਕ ਸੀ, ਬਸ ਨੀਚੇ ਗਿਆ, ਫੋਨ ਫੋਨ ਕੀਤਾ, ਮੈਂ ਕਿਹਾ ਸੌਣ ਲੱਗਿਆ, ਮੈਂ ਕਿਹਾ ਚਾਰਜ ਲਗਾਇਆ ਫੋਨ? ਇਹਨੇ ਮੰਮਾ ਸਮੈਲ ਆ ਰਹੀ ਹੈ, ਸਮੈਲ ਆ ਰਹੀ ਹੈ। ਮੈਂ ਕਿਹਾ ਬੇਟੇ ਬਾਹਰ ਹੋਣਾ, ਝੁੱਗੀਆਂ ਝੁੱਗੀਆਂ 'ਚ ਅੱਗ ਬਲਦੀ ਹੋਣੀ ਹੈ। ਨਹੀਂ, ਕਹਿੰਦਾ ਮੰਮਾ। ਫਿਰ ਵੀ ਮੈਂ ਵੀ ਬਾਹਰ ਗਈ ਤੇ ਧੂੰਆਂ ਜਿਹਾ ਉੱਠ ਰਿਹਾ ਸੀ, ਬਾਥਰੂਮ ਗਈ ਹਾਂ। ਫਿਰ ਅਸੀਂ ਉੱਠ ਕੇ ਉਹ ਭੱਜਿਆ ਉੱਪਰ ਆਇਆ, ਕਹਿੰਦਾ ਮੈਂ ਦੇਖਣਾ ਬਾਹਰੋਂ। ਜਦੋਂ ਬਾਹਰੋਂ ਦੇਖਿਆ, ਇੱਥੋਂ ਦੀ ਇੰਨੇ ਭਾਂਬੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੌਬਤ ਨਹੀਂ ਸੀ ਕਿ ਅਸੀਂ ਕੁਝ
ਸਿਲੰਡਰ, ਇਨਵੇਟਰ ਸਾਰਾ ਕੁਛ ਅੰਦਰ ਸੀਗਾ।
ਸੰਭਾਲ ਲਈਏ, ਸਭ ਕੁਝ ਖਿੱਚ ਵੀ ਲਈਏ।
ਕਿੰਨੇ ਕੁ ਦਾ ਹੁਣ ਤੁਹਾਡਾ ਨੁਕਸਾਨ ਹੋ ਗਿਆ?
ਹਾਂਜੀ, 5-6 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਸਭ ਕੁਝ ਸਾਡਾ ਜੋ ਸੀ, ਸੋਨਾ ਚਾਂਦੀ ਜੋ ਵੀ ਸੀ, ਸਾਰਾ ਫਰਨੀਚਰ ਜੋ ਸਾਡਾ ਮੈਂ ਸਭ ਕੁਝ ਰੂਮ ਦੇ ਵਿੱਚ ਸੀ। ਸਾਨੂੰ ਪਾਉਣ ਨੂੰ ਵੀ ਕੋਈ ਕੱਪੜਾ ਨਹੀਂ, ਬਸ ਇਹੀਓ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ, ਬਸ ਉਹੀਓ ਸਾਡੇ ਕੋਲ ਹੈ।
ਕੋਈ ਡਾਕੂਮੈਂਟ ਵਗੈਰਾ।
ਸਾਡੇ ਸਾਰੇ ਡਾਕੂਮੈਂਟ, ਕੋਈ ਸਾਡਾ ਕੁਛ ਨਹੀਂ ਬਚਿਆ। ਕੋਈ ਬੱਚਿਆਂ ਦੇ ਲਾਇਸੈਂਸ ਹੈ, ਸਭ ਕੁਝ ਬਣੇ ਹੋਏ ਸੀ, ਪਾਸਪੋਰਟ ਬਣੇ ਹੋਏ ਸੀ, ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀਆਂ, ਪੈਨ ਕਾਰਡ, ਆਧਾਰ ਕਾਰਡ, ਰਜਿਸਟਰੀ ਦੀਆਂ, ਸਭ ਕੁਝ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਝ, ਬਰਥ ਸਰਟੀਫਿਕੇਟ ਤੱਕ ਸਭ ਕੁਝ ਜਲ ਗਿਆ, ਸਾਡੇ ਕੋਲ ਕੁਛ ਨਹੀਂ ਹੈ।
ਜ਼ਿੰਦਗੀ ਭਰ ਦੀ ਕਮਾਈ ਤੁਹਾਡੀ?
ਹਾਂਜੀ, ਸਰਦੀਆਂ ਦਾ ਇੰਨਾ ਕੱਪੜਾ ਸੀ ਬੱਚਿਆਂ ਕੋਲ, ਹਰ ਇੱਕ ਚੀਜ਼। ਅੱਜ ਕੱਲ੍ਹ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ, ਸਭ ਕੁਛ ਹੈ, ਕੁਛ ਨਹੀਂ ਰਿਹਾ ਸਾਡੇ ਕੋਲ। ਬਸ ਜੋ ਅਸੀਂ ਇਹ ਕੱਪੜਾ ਪਾਇਆ, ਬਸ ਇਹੀਓ, ਇੱਕ ਰੁਮਾਲ ਵੀ ਨਹੀਂ ਬਚਿਆ ਸਾਡੇ ਕੋਲ।
ਯਾਨੀ ਕਿ ਜ਼ਿੰਦਗੀ ਭਰ ਦੀ ਜਿਹੜੀ ਤੁਹਾਡੀ
ਹਾਂਜੀ, ਜ਼ਿੰਦਗੀ ਭਰ ਦੀ ਜੋ ਸਾਡੀ ਪੂੰਜੀ, ਬਸ ਇਹੀਓ ਹੀ ਖਤਮ ਹੋ ਗਈ ਹੈ। ਬਸ ਦੇਖ ਦੇਖ ਕੇ ਆਪਣੇ ਆਪ ਨੂੰ ਹੌਲ ਪੈਂਦੇ ਆ, ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇਨਸਾਨ ਕਰਦਾ, ਬਣਾਉਂਦਾ। ਮੇਰੇ ਕਸਟਮਰਾਂ ਦੇ ਸਟਿਚਿੰਗ ਦੇ ਕੱਪੜੇ ਕੁਪੜੇ ਸਭ ਕੁਝ ਪਿਆ ਹੋਇਆ ਸੀ, ਸਭ ਕੁਝ ਸਵਾਹ ਹੋ ਗਿਆ।
ਉਹ ਵੀ ਹੁਣ ਤੁਹਾਨੂੰ ਭਰਨੇ ਪੈਣੇ ਨੇ ਕੋਲੋਂ।
ਹਾਂਜੀ, ਕਰਨਾ ਪੈਣਾ ਮੈਂ। ਹਾਂਜੀ, ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕੱਪੜੇ ਪਏ ਹੋਏ ਸੀ। ਕਾਫੀ ਸਾਲ ਤੋਂ ਮੈਂ ਸਟਿਚਿੰਗ ਕਰ ਰਹੀ ਸੀ। ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ, ਬੱਚੇ ਸਮਝਾਉਂਦੇ ਆ, ਮੰਮਾ ਚੁੱਪ ਕਰੋ, ਚੁੱਪ ਕਰੋ, ਲੇਕਿਨ ਹੌਸਲਾ ਨਹੀਂ ਪੈਂਦਾ, ਆਪਣੇ ਆਪ ਹੀ ਹੰਝੂ ਨਿਕਲ ਆਉਂਦੇ ਆ। ਬੰਦੇ ਨੂੰ ਦੇਖ ਦੇਖ ਕੇ ਹੀ ਰੋਣਾ ਆਉਂਦਾ। ਮੇਰੀ ਜ਼ਿੰਦਗੀ ਭਰ ਦੀ ਸਾਰਾ ਕੁਝ ਖਤਮ ਹੋ ਗਿਆ।
ਚੁੱਪ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਪ੍ਰਗਮ ਕਪੂਰ।
ਤੇ ਜਿਹੜਾ ਹਾਦਸਾ ਹੋਇਆ, ਕਿੱਦਾਂ ਸਾਰਾ ਘਟਨਾਕ੍ਰਮ?
ਅਸੀਂ 10 ਮਿੰਟ ਪਹਿਲਾਂ ਹੀ ਨੀਚੇ ਦੇ ਉੱਪਰੋਂ ਬ੍ਰਦਰ ਆਇਆ ਸੀਗਾ, ਕੁਛ ਵੀ ਨਹੀਂ ਸੀਗਾ। 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜਿਹੀ ਆ ਰਹੀ, ਉੱਪਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਜਦ ਤੱਕ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਦ ਤੱਕ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ। ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਸੀ, ਪ੍ਰੋਸੀਜਰ ਲੰਬਾ ਸੀ, ਮੁਹੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ। ਪਰ ਬ੍ਰਦਰ ਮੇਰਾ ਬੜਾ ਬ੍ਰਦਰ ਫਾਇਰ ਬ੍ਰਿਗੇਡ ਕੋਲ ਆਪ ਚੱਲ ਗਿਆ ਸੀਗਾ। ਦੋ ਵਾਰੀ ਉਹ ਐਤਕੀ ਡਿੱਗ ਵੀ ਗਿਆ ਸੀਗਾ, ਤਾਂ ਵੀ ਉਹ ਚੱਲ ਗਿਆ। ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਨਾਲ ਬੈਠ ਕੇ ਆਇਆ, ਉਹਨੇ ਦੱਸਿਆ ਜਦ ਕਿ ਮੁਹੱਲੇ ਕਰ ਰਹੇ ਸੀ, ਜਦ ਤੱਕ ਪਹੁੰਚ ਗਏ ਸੀਗੇ ਫਾਇਰ ਬ੍ਰਿਗੇਡ ਵਾਲੇ, ਉਹਨਾਂ ਨੇ ਬਚਾਇਆ। ਮੈਂ ਜਿੰਨੀ ਸੀਗੀ ਉਹਨਾਂ ਨੇ ਕੀਤਾ। SHO ਦਫ਼ਤਰ ਸਾਰੇ police ਵਾਲੇ ਵੀ ਆ ਗਏ ਸੀਗੇ ਨਾਲ, ਕਿ ਤਬੀਅਤ ਵੀ ਫਾਦਰ ਸਾਹਿਬ ਦੀ ਖਰਾਬ ਹੋ ਗਈ ਸੀ, ਫਿਰ ਸਿਵਲ ਹੋਸਪਿਟਲ ਲੈ ਕੇ ਗਏ SHO ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ। ਹਾਂਜੀ।
ਨਾਲੇ ਵੀ ਤੁਹਾਡੇ ਜਿੱਦਾਂ ਮਦਰ ਦੱਸ ਰਹੇ ਵੀ 5 ਤੋਂ 6 ਲੱਖ ਦਾ ਤੁਹਾਡਾ ਨੁਕਸਾਨ ਹੋ ਗਿਆ,
ਹਾਂਜੀ, ਹੋ ਗਿਆ, ਘੱਟੋ ਘੱਟ ਇੰਨਾ ਹੋ ਗਿਆ। ਸਾਰਾ ਕੁਝ ਜੋ ਵੀ ਸਾਡਾ ਸਾਰੇ ਡਾਕੂਮੈਂਟ ਸਭ ਕੁਝ ਜੋ ਵੀ ਸਭ ਕੁਝ ਖਤਮ ਹੋ ਗਿਆ ਸਾਡਾ, ਕੁਛ ਵੀ ਨਹੀਂ ਬਚਿਆ, ਸਾਰਾ ਕੁਝ ਖਤਮ ਹੋ ਗਿਆ।
ਸਾਰਾ ਕੁਝ ਫੇਰ ਜ਼ੀਰੋ ਤੋਂ ਦੁਬਾਰਾ ਸ਼ੁਰੂ।
ਕੁਛ ਨਹੀਂ ਬਚਿਆ।
ਕਾਰਨ ਕੀ ਲੱਗਦਾ ਵੈਸੇ?
ਕਾਰਨ ਕੁਛ ਨਹੀਂ ਕਹਿ, ਸ਼ੋਰਟ ਸਰਕਿਟ ਕਹਿ ਰਹੇ ਨੇ, ਬਾਕੀ ਸਾਨੂੰ ਤਾਂ ਲੱਗਦਾ ਨਹੀਂ। 10 ਮਿੰਟ ਪਹਿਲਾਂ ਜੇ ਕੁਛ ਪਤਾ ਲੱਗਦਾ, ਪਤਾ ਨਹੀਂ ਨਾ, ਕੁਛ ਨਹੀਂ ਪਤਾ ਸਾਨੂੰ ਕੀ ਹੋਇਆ ਕੀ।
ਕੁਝ ਚੱਲਦਾ ਛੱਡ ਕੇ ਤਾਂ ਨਹੀਂ ਗਏ ਅੰਦਰ?
ਕੁਛ ਵੀ ਨਹੀਂ, ਸਭ ਕੁਛ ਅਸੀਂ ਬੰਦ ਕਰਕੇ ਗਏ ਸੀਗੇ, ਲਾਈਟ ਲੂਈਟ ਬੰਦ ਕਰਕੇ ਗਏ ਹਾਂ ਅਸੀਂ। 10 ਮਿੰਟ ਪਹਿਲਾਂ ਅਸੀਂ ਸਾਡੇ ਕੱਪੜੇ ਵਗੈਰਾ ਅਸੀਂ ਮਤਲਬ ਹਨੇਰੀ ਆ ਰਹੀ ਸੀਗੀ, ਹਵਾ ਤੇਜ਼ ਆ ਰਹੀ ਸੀ, ਚੱਲ ਗਿਆ ਅੰਦਰ ਰੱਖ ਦਿੰਦੇ ਹਾਂ ਕਿ ਕਾਹਨੂੰ ਕੋਈ ਹਨੇਰੀ ਨੂਰੀ ਆ ਗਈ। ਕੁਛ ਵੀ ਨਹੀਂ ਸੀਗਾ।
ਸਰ, ਇੱਕ ਸਿੰਘ ਐਵਨਿਊ ਦੇ ਵਿੱਚ ਅੱਗਜਨੀ ਦੀ ਘਟਨਾ ਹੋਈ ਹੈ ਸਰ, ਕੀ ਘਟਨਾ ਸੀ?
ਸਰ, ਉਹ ਲਗਭਗ ਰਾਤ 12 ਕੁ ਵਜੇ ਦੇ ਕਰੀਬ ਅੱਗ ਲੱਗੀ ਸੀਗੀ ਅਤੇ ਜਦੋਂ ਵੀ ਉਹ ਮਤਲਬ ਉਹਨਾਂ ਦਾ ਮੈਸੇਜ ਆਇਆ ਤਾਂ ਉਹਦੇ ਤੁਰੰਤ ਗੱਡੀ ਸਾਡੀ ਫਾਇਰ ਕਾਲ 'ਤੇ ਪਹੁੰਚੀ ਆ ਅਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ। ਅਤੇ
ਤੇ ਸਰ, ਅੰਦਾਜ਼ਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਰ, ਉਹਨਾਂ ਦੇ ਦੱਸਣ ਅਨੁਸਾਰ 4-5 ਲੱਖ ਦਾ ਨੁਕਸਾਨ ਹੋ ਗਿਆ ਅਤੇ ਮਤਲਬ ਬਾਕੀ ਨਾਲ ਦੇ ਮਕਾਨਾਂ ਨੂੰ ਬਚਾਇਆ ਗਿਆ ਅਤੇ ਉੱਪਰਲੀ ਰਿਹਾਇਸ਼ ਸੀਗੀ ਜਿੱਥੇ ਕਮਰਾ ਸੀ ਉਹਨਾਂ ਦਾ ਅਤੇ ਉੱਥੇ ਸੋਹਣਾ ਸਮਾਨ ਸੀਗਾ ਜੀ, ਇਨਵੇਟਰ ਵਗੈਰਾ ਅਤੇ ਸਿਲੰਡਰ, ਗੈਸ ਸਿਲੰਡਰ ਉੱਪਰ ਰੱਖਿਆ ਸੀ। ਉਹ ਕਾਫੀ ਨੁਕਸਾਨ ਹੋ ਗਿਆ ਜੀ ਉਹਨਾਂ ਦਾ।
ਕੁਝ ਕਾਰਨ ਸਾਹਮਣੇ ਆਇਆ ਨਿਕਲ ਕੇ?
ਸਰ, ਕਾਰਨ ਮੌਕੇ 'ਤੇ ਨਹੀਂ ਸਾਹਮਣੇ ਆਇਆ ਜੀ।